ਮੈਂ Karamjeet Kaur, Easy Cooking with Karamjeet YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਤੋਰੀਆਂ ਦੀ ਸਬਜ਼ੀ। ਇਹ ਆਪਾਂ ਤੋਰੀਆਂ ਲਈਆਂ ਨੇ ਸਾਢੇ ਸੱਤ ਸੌ ਗ੍ਰਾਮ, ਇਹਨਾਂ ਨੂੰ ਧੋ ਲਿਆ, ਛਿੱਲ ਕੇ ਆਪਾਂ ਇਹਨਾਂ ਨੂੰ ਕੱਟ ਲਵਾਂਗੇ। ਇੱਧਰ ਆਪਾਂ ਤੜਕੇ ਦੀ ਤਿਆਰੀ ਕਰਾਂਗੇ। ਇਹ ਦੇਖੋ ਮਿਰਚਾਂ ਲਈਆਂ ਨੇ, ਲਸਣ ਆ ਛੋਟਾ ਜਿਹਾ ਟੁਕੜਾ ਅਦਰਕ ਦਾ, ਦੋ ਟਮਾਟਰ ਨੇ ਤੇ ਪਿਆਜ਼ ਲਏ ਨੇ ਆਪਾਂ। ਤੇ ਤੜਕੇ ਦੀ ਤਿਆਰੀ ਕਰ ਲਵਾਂਗੇ, ਉੱਧਰੋਂ ਆਪਾਂ ਤੋਰੀਆਂ ਨੂੰ ਕੱਟ ਲਵਾਂਗੇ। ਤੋਰੀਆਂ ਦੀ ਸਬਜ਼ੀ ਨੂੰ ਲਾਵਾਂਗੇ ਤੜਕਾ। ਇੱਕ ਕੜਛੀ ਆਪਾਂ ਲਈ ਆ ਤੇਲ ਦੀ ਤੇ ਇੱਕ ਆਪਾਂ ਪਾਵਾਂਗੇ ਚਮਚਾ ਜੀਰੇ ਦਾ ਇਹਦੇ 'ਚ। ਤੇ ਇਹ ਆਪਾਂ ਲਸਣ, ਪਿਆਜ਼, ਟਮਾਟਰ ਸਾਰਾ ਕੁਝ ਇਕੱਲਾ ਹੀ ਇਕੱਠਾ ਹੀ ਆਪਾਂ ਇਹ ਗ੍ਰਾਈਂਡ ਕਰ ਲਿਆ ਸੀ। ਇਹ ਅਲੱਗ-ਅਲੱਗ ਭੁੰਨਣ ਦੀ ਲੋੜ ਨਹੀਂ ਆਪਾਂ ਨੂੰ। ਤੜਕਾ ਆਪਾਂ ਦੋ ਕੁ ਮਿੰਟ ਭੁੰਨਾਂਗੇ, ਜ਼ਿਆਦਾ ਭੁੰਨਣ ਦੀ ਲੋੜ ਨਹੀਂ ਆਪਾਂ ਨੂੰ ਪਿਆਜ਼, ਬਸ ਦੋ ਕੁ ਮਿੰਟ ਹੀ ਆਪਾਂ ਇਹਨਾਂ ਨੂੰ ਭੁੰਨਣਾ। ਆ ਦੇਖੋ ਇੰਨਾ ਕੁ ਤੜਕਾ ਆਪਾਂ ਭੁੰਨਣਾ। ਤੇ ਹੁਣ ਆਪਾਂ ਪਾ ਦਾਂਗੇ ਸੁੱਕੇ ਮਸਾਲੇ। ਇਹ ਦੇਖੋ ਇੱਕ ਚਮਚਾ ਆਪਾਂ ਪਾਤਾ ਹਲਦੀ ਦਾ, ਇਹ ਇੱਕ ਚਮਚਾ ਪਾਤਾ ਨਮਕ ਦਾ ਤੇ ਅੱਧਾ ਕੁ ਚਮਚਾ ਪਾਤਾ ਆਪਾਂ ਦੇਗੀ ਮਿਰਚ ਦਾ ਤੇ ਇੱਕ ਚਮਚਾ ਪਾਤਾ ਆਪਾਂ ਗਰਮ ਮਸਾਲੇ ਦਾ। ਨਾਲ ਹੀ ਆਪਾਂ ਤੋਰੀਆਂ ਪਾ ਦਿਆਂਗੇ। ਪਾਣੀ ਆਪਾਂ ਬਿਲਕੁਲ ਨਹੀਂ ਪਾਉਣਾ ਇਹਦੇ 'ਚ ਤੇ ਆਪਾਂ ਸਿਮ ਕਰ ਦੇਣਾ ਗੈਸ ਨੂੰ ਬਿਲਕੁਲ। ਫਿਰ ਆਪਾਂ ਢੱਕ ਦੇਣੀ ਆ ਸਬਜ਼ੀ। ਇਹ ਸਬਜ਼ੀ ਆਪਦੇ ਪਾਣੀ ਦੇ ਵਿੱਚ ਹੀ ਰਿੱਝ ਜਾਣੀ ਆ। ਢੱਕ ਦਿਆਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਲਾਸਟ ਤੇ ਜਿਹੜੀ ਚੀਜ਼ ਪਾਵਾਂਗੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ।
ਇਹ ਦੇਖੋ, ਸਬਜ਼ੀ ਆਪਣੀ ਰਿੱਝ ਰਹੀ ਆ। ਹਜੇ ਪੰਜ ਕੁ ਮਿੰਟ ਆਪਾਂ ਢੱਕ ਕੇ ਹੋਰ ਪਕਾਵਾਂਗੇ ਇਹਨੂੰ। ਗੈਸ ਤੁਸੀਂ ਸਲੋ ਤੇ ਹੀ ਰੱਖਣਾ। ਸਿਰਫ ਪੰਜ ਮਿੰਟ ਹੋਰ। ਇਹ ਦੇਖੋ, ਸਬਜ਼ੀ ਆਪਣੀ ਰਿੱਝ ਚੁੱਕੀ ਆ। ਹੁਣ ਆਪਾਂ ਲਾਸਟ ਤੇ ਪਾਵਾਂਗੇ ਇਹਦੇ ਵਿੱਚ, ਇਹ ਦੇਖ ਲਓ, ਕੱਚਾ ਦੁੱਧ ਲਿਆ ਤੇ ਉੱਤੇ ਕਰੀਮ ਵਾਲਾ ਦੁੱਧ ਆ ਇਹ। ਜਿਵੇਂ ਕੱਚੇ ਦੁੱਧ ਦੇ ਉੱਤੇ ਕਰੀਮ ਹੁੰਦੀ ਆ, ਨਾਲ ਦੋ ਕੁ ਚਮਚੇ ਕਰੀਮ ਦੇ ਆ ਤੇ ਦੁੱਧ ਪਾਇਆ ਆਪਾਂ ਇਹਦੇ 'ਚ। ਤੇ ਇਹ ਆਪਾਂ ਪਾਈ ਆ ਕਸੂਰੀ ਮੇਥੀ। ਦੋ ਕੁ ਮਿੰਟ ਆਪਾਂ ਹੋਰ ਰਿੰਨ੍ਹ ਲਵਾਂਗੇ ਇਹਨੂੰ। ਆ ਦੇਖੋ, ਸਬਜ਼ੀ ਆਪਣੀ ਬਣ ਕੇ ਤਿਆਰ ਆ। ਬਹੁਤ ਵਧੀਆ ਬਣਦੀ ਆ ਇਸ ਤਰ੍ਹਾਂ ਸਬਜ਼ੀ ਬਣਾਓਗੇ ਤਾਂ। ਤੇ ਸਾਡੀਆਂ ਅਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।